ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਜਿਹੜੇ ਤਿਆਰ ਕੀਤੇ ਹੋਏ ਸੂਟ ਨੇ, ਕਿਉਂਕਿ ਅੱਜ ਆਪਾਂ ਕੋਈ ਹੋਰ ਵੀਡੀਓ ਨਹੀਂ ਬਣਾਈ, ਬਿਜੀ ਸੀ, ਟਾਈਮ ਨਹੀਂ ਲੱਗਿਆ, ਤੇ ਇਸ ਲਈ ਆਪਾਂ ਦਿਖਾਉਂਦੇ ਆ ਵੀ ਆਹ ਆਹ ਕਮੀਜ਼ ਹੈ ਹਨਾ, ਇਹਦੇ ਤੇ ਆਪਾਂ ਇਦਾਂ ਲੈਸ ਲਾ ਦਿੱਤੀ। ਇਹਦੇ ਤੇ ਇਹ ਤਰਪਾਈ ਹੁੰਦਾ ਪਿਆ ਸੀ, ਇਹਦੇ ਤੇ ਨਾ ਆਪਾਂ ਵਿੱਚ ਨਹੀਂ ਪਾਈ ਹੈਗੀ, ਉੱਪਰ ਹੀ ਉਦਾਂ ਗੁੰਮ ਲਾ ਦਿੱਤੀ ਹੈ, ਠੀਕ ਹੈ। ਤੇ ਨੀਚੇ ਇਸ ਤਰ੍ਹਾਂ ਕਰਕੇ ਬੜੀ ਸਫਾਈ ਦੇ ਨਾਲ ਆਪਾਂ ਗੁੰਮ ਲੈਸ ਇਦਾਂ ਲਾ ਦਿੱਤੀ ਹੈ ਗੁੰਮ, ਤੇ ਆਈਡੀਆ ਜੇ ਹੋ ਜਾਂਦੇ ਨੇ ਹਨਾ ਆਪਾਂ ਨੂੰ। ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਆਪਾਂ ਗਲਾ ਬਣਾਇਆ। ਸਲਵਾਰ ਨਾਲ ਦਾ ਆਪਾਂ ਕੱਪੜਾ ਪੈਂਟੈਕਸ ਪਾ ਕੇ ਲਾ ਦਿੱਤਾ ਤੇ ਇੱਧਰ ਲੈਸਾਂ ਲਾ ਦਿੱਤੀਆਂ ਨੇ। ਤੇ ਪਾਕਿਸਤਾਨੀ ਟਾਈਪ ਥੋੜੀ ਜਿਹੀ ਆਪਣੀ ਬਾਜੂ ਹੈ, ਇਹਦੇ 'ਚ ਆਪਾਂ ਕੱਟ ਕੇ ਲੈਸ ਪਾ ਦਿੱਤੀ ਹੈ ਇਸ ਤਰ੍ਹਾਂ। ਤੇ ਆਹ ਜਿਹੜੀ ਇਹ ਸਾਈਡਾਂ ਵਾਲੀ ਹੈ, ਇਹ ਆਪਾਂ ਗੁੰਮ ਲਾ ਦਿੱਤੀ ਹੈ। ਤੇ ਇਹਦੇ ਨਾਲ ਸਲਵਾਰ ਸੀ ਇਸ ਤਰ੍ਹਾਂ ਨੈਟ ਪ੍ਰਿੰਟ ਦੀ, ਤੇ ਇਹਨੂੰ ਆਪਾਂ ਛੋਟੀ ਲੈਸ ਹੈ ਜਿਹੜੀ ਉਹ ਪਹੁੰਚ ਇੱਥੇ ਲਾ ਦਿੱਤੀ ਹੈ ਨੀਚੇ ਪਹੁੰਚਿਆਂ ਦੇ, ਤੇ ਸਫਾਈ ਦੇ ਨਾਲ ਐਨ ਵਧੀਆ ਆਪਾਂ ਲਾਈ ਹੈ। ਤੇ ਆ ਵੀ ਆਪਾਂ ਕੱਟ ਕੇ ਨਹੀਂ ਪਾਈ ਹੈਗੀ, ਕਈ ਵਾਰੀ ਹਨਾ ਦਿਲ ਜਿਹਾ ਨਹੀਂ ਕਰਦਾ ਵੀ ਕੱਟ ਕੇ ਪਾਈਏ, ਤੇ ਆਪਾਂ ਇਦਾਂ ਵੀ ਲਾ ਸਕਦੇ ਹਾਂ ਤੇ ਸੋਹਣੀ ਵੀ ਲੱਗਦੀ ਹੈ ਹਨਾ। ਇਦਾਂ ਆਪਾਂ ਥੋੜੀ ਜੀ ਜ਼ਿਆਦੀ ਵੀ ਉਹ ਹੈਵੀ ਨਹੀਂ ਬਣਾਈ ਸਲਵਾਰ, ਥੋੜੀ ਜਿਹੀ ਸਟ੍ਰੇਟ ਜੀ ਹੈ। ਤੇ ਇਸ ਤਰ੍ਹਾਂ ਆਪਾਂ ਇਹਦੇ ਨਾਲ ਇਹ ਤਿਆਰ ਕੀਤਾ। ਤੇ ਇਦਾਂ ਦੀ ਆਪਾਂ ਟਾਈ ਡਾਈ ਕਰਕੇ ਦੁਪੱਟਾ ਤਿਆਰ ਕੀਤਾ ਹੋਇਆ, ਉਹਦੇ ਤੇ ਲੈਸ ਲਾਉਣੀ ਆ, ਆਪਾਂ ਤੁਹਾਨੂੰ ਦਿਖਾਵਾਂਗੇ। ਨਾਲੇ ਤੁਹਾਨੂੰ ਆਪਾਂ ਦੁਪੱਟੇ ਤੇ ਲੈਸ ਗੁੰਮ ਲਾਉਣੀ ਦੱਸਾਂਗੇ, ਤੇ ਇਹਦੇ ਨਾਲ ਦੀ ਲੈਸ ਆਪਾਂ ਲਾਉਣੀ ਹੈ, ਠੀਕ ਹੈ ਜੀ। ਤੇ ਦੂਸਰਾ ਆਪਾਂ ਇਦਾਂ ਪੈਂਟ ਪਲਾਜੋ ਹੈ, ਪੈਂਟ ਪਲਾਜੋ ਤੇ ਆਪਾਂ ਇਸ ਤਰ੍ਹਾਂ ਲੈਸ ਪਾਈ ਹੈ ਵਿੱਚ, ਇਹ ਕੱਟ ਕੇ ਪਾਈ ਹੋਈ ਆ ਆਪਾਂ ਪੈਂਟ ਪਲਾਜੋ ਤੇ। ਇਹ ਆਪਾਂ ਪੈਂਟ ਪਲਾਜੋ ਬਣਾਇਆ ਹੋਇਆ, ਇਹਦੇ ਨਾਲ ਆਹ ਪਾਕਿਸਤਾਨੀ ਟਾਈਪ ਜੇ ਕਮੀਜ਼ ਹੈ ਇਸ ਤਰ੍ਹਾਂ ਦਾ। ਦੇਖੋ, ਇਸ ਤਰ੍ਹਾਂ ਆਪਾਂ ਗਲਾ ਕਰਿਆ, ਗਲੇ ਤੇ ਵੀ ਆਲੇ ਦੁਆਲੇ ਆਪਾਂ ਲੈਸ ਲਾਈ ਹੈ, ਤੇ ਪਲਾਜ਼ੋ ਦੇ ਨਾਲ ਦਾ ਆਪਾਂ ਕੱਪੜਾ ਲੈ ਕੇ ਤੇ ਬਾਜੂ ਬਣਾਈਆਂ ਨੇ ਇਸ ਤਰ੍ਹਾਂ ਕੱਟ ਪਾ ਕੇ ਇੱਥੇ ਆਪਾਂ ਲੈਸ ਲਾ ਦਿੱਤੀ ਹੈ। ਇਹ ਪਲਾਜ਼ੋ ਦੇ ਨਾਲ ਦਾ ਕੱਪੜਾ ਲਾਇਆ ਤੇ ਇਹ ਕਾਟਨ ਹੈ, ਪਿਓਰ ਕਾਟਨ, ਤੇ ਇੱਥੇ ਆਪਾਂ ਇਹਦੇ ਵਿੱਚ ਲੈਸ ਲਾ ਦਿੱਤੀ ਹੈ। ਇਹ ਵੀ ਆਪਾਂ ਉੱਪਰ ਹੀ ਲਾਈ ਹੈ, ਕੱਟ ਕੇ ਨਹੀਂ ਪਾਈ। ਤੇ ਕੱਟ ਕੇ ਪਾਈ ਹੈ, ਕੱਟ ਕੇ ਪਾਈ ਹੈ, ਹਾਂਜੀ, ਇਹ ਕੱਟ ਕੇ ਪਾਈ ਹੈ ਇਸ ਤਰ੍ਹਾਂ। ਦੇਖੋ, ਬੜੀ ਸਫਾਈ ਦੇ ਨਾਲ ਕੱਟ ਕੇ ਆਪਾਂ ਇਹ ਲੈਸ ਪਾਈ ਹੈ। ਤੇ ਇਦਾਂ ਦਾ ਆਪਾਂ ਇਹ ਸੂਟ ਤਿਆਰ ਕੀਤਾ, ਤੇ ਆਹ ਸੂਟ ਆਪਾਂ ਤਿਆਰ ਕੀਤਾ ਇਸ ਤਰ੍ਹਾਂ, ਇਹਦੇ ਗਲ ਤੇ ਲਾਈ ਹੋਈ ਹੈ, ਤੇ ਇਹਦੇ ਬੈਕ ਸਾਈਡ ਤੇ ਵੀ ਸਾਰੇ ਗੁੰਮ ਲਾਈ ਹੋਈ ਹੈ ਇਦਾਂ ਲੈਸ, ਤੇ ਇਹਦੇ ਉੱਪਰ ਆ ਲਾਈ ਹੈ। ਤੇ ਇਹਦੀ ਆਪਾਂ ਕਫ ਵਾਲੀ ਬਣਾਈ ਹੈ ਬਾਜੂ ਇਸ ਤਰ੍ਹਾਂ ਦੀ, ਤੇ ਇਹਦੇ ਨਾਲ ਅਫਗਾਨੀ ਸਲਵਾਰ ਹੈ, ਤੇ ਉਹਦੇ ਤੇ ਵੀ ਆਪਾਂ ਇਸ ਤਰ੍ਹਾਂ ਪੌਂਚੇ ਬਣਾ ਕੇ ਤੇ ਨੀਚੇ ਲੈਸ ਲਾਈ ਹੈ, ਤੇ ਇਸ ਤਰ੍ਹਾਂ ਆਪਾਂ ਸਲਵਾਰ ਬਣਾਈ ਹੋਈ ਹੈ।
ਤੇ ਆਹ ਟਾਈ ਡਾਈ ਸਲਵਾਰ ਹੈ ਤੇ ਟਾਈ ਡਾਈ ਦੁਪੱਟਾ ਆ ਤੇ ਇਹਦੇ ਨਾਲ ਸਲਵਾਰ ਹੈਗੀ, ਪਾਕਿਸਤਾਨੀ ਸਲਵਾਰ ਹੈ। ਇਹਦੇ ਚ ਇਹ ਬਿਨਾਂ ਉਹਦੇ ਤੋਂ ਬਣਾਈ ਆ ਆਪਾਂ, ਬਿਨਾਂ ਕੁੰਦੇ ਤੋਂ। ਤੇ ਇਹ ਹੈਗੀ ਚਿਕਨ ਦੀ, ਇਹਦੇ ਨਾਲ ਆਹ ਵਾਲਾ ਕਮੀਜ਼ ਆ। ਕਮੀਜ਼ ਆਪਾਂ ਇਦਾਂ ਲੈਸ ਲਾ ਕੇ ਤਿਆਰ ਕੀਤਾ, ਚੌਰਸ ਗਲ ਬਣਾਇਆ ਇਹਦਾ ਤੇ ਇਹਦੇ ਤੇ ਇਸ ਤਰ੍ਹਾਂ ਆਪਾਂ ਲੈਸ ਲਾਈ ਹੈ। ਇਸ ਤਰ੍ਹਾਂ ਇਹਦੀ ਬਾਜੂ ਤੇ ਲਾਈ ਹੋਈ ਹੈ, ਇਹ ਨੈਰੋ ਬਾਜੂ ਆ। ਤੇ ਇਸ ਤਰ੍ਹਾਂ ਆਪਾਂ ਇਹਦੇ ਦੋ ਪੱਟੀਆਂ ਅੱਗੇ ਲਾਈਆਂ ਹੋਈਆਂ ਇਸ ਤਰ੍ਹਾਂ। ਠੀਕ ਹੈ। ਇੱਕ ਆਪਾਂ ਤੁਹਾਨੂੰ ਆ ਦਿਖਾ ਦਿੰਨੇ ਆ, ਇਹ ਵੀ ਆਪਾਂ ਆਪ ਤਿਆਰ ਕੀਤਾ ਸੀਗਾ ਆਹ ਵਾਲਾ ਬਾਰਡਰ। ਠੀਕ ਹੈ ਜੀ, ਪਿੰਟੈਕਸ ਪਾਏ ਨੇ। ਇੱਕ ਇੱਕ ਆਪਾਂ ਗੋਟਾ ਪੱਟੀ ਹੈ ਨਾ ਜਿਹੜਾ, ਉਹਨੂੰ ਫਿਰਕੀ ਦੇ ਵਿੱਚ ਭਰ ਕੇ ਤੇ ਇਸ ਤਰ੍ਹਾਂ ਬਣਾਏ ਹੋਏ ਨੇ। ਇਹ ਇਦਾਂ ਆਪਾਂ ਬਾਜੂ ਤੇ ਵੀ ਲਾਏ ਨੇ, ਇਸ ਤਰ੍ਹਾਂ ਆਪਾਂ ਬਾਜੂ ਤੇ ਵੀ ਲਾਏ ਨੇ ਤੇ ਇਸ ਤਰ੍ਹਾਂ ਆਪਾਂ ਕਮੀਜ਼ ਦੇ ਉੱਤੇ ਲਾਏ ਤੇ ਇਹ ਆਪਾਂ ਪੌਂਚੇ ਤੇ ਵੀ ਲਾਏ ਨੇ। ਆਹ ਲੈਸ ਆਪਾਂ ਨੂੰ ਉਹ ਪਿੰਕ ਵਾਲੀ ਨਹੀਂ ਸੀ ਮਿਲੀ ਹੋਰ, ਤੇ ਆਪਾਂ ਇਹ ਲੈਸ ਦੂਸਰੀ ਲਾ ਦਿੱਤੀ ਹੈ, ਤਾਂ ਵੀ ਬਹੁਤ ਸੋਹਣੇ ਲੱਗਦੇ ਨੇ। ਇਦਾਂ ਆਪਾਂ ਪੌਂਚਾ ਬਣਾਇਆ ਹੋਇਆ ਇਹਦਾ। ਇਹ ਵੀ ਗੋਟਾ ਪੱਟੀ ਦਾ ਡਿਜ਼ਾਈਨ ਹੈ, ਇਹ ਫਿਰਕੀ ਦੇ ਵਿੱਚ ਭਰ ਕੇ ਬਣਦਾ ਹੈ। ਆ ਵੀ ਆਹ ਆਪਾਂ ਜਿਹੜੀ ਉਹ ਲੈਸ ਹੁੰਦੀ ਆ ਇਸ ਤਰ੍ਹਾਂ ਜਿਗ ਜੈਗ ਵੀ ਕਹਿ ਦਿੰਦੇ ਨੇ, ਇਹ ਆਪਾਂ ਗਲੇ ਤੇ ਲਾਈ ਹੈ ਇਸ ਤਰ੍ਹਾਂ ਹੀ ਤੇ ਇਸ ਤਰ੍ਹਾਂ ਆਪਾਂ ਘੇਰੇ ਤੇ ਲਾਈ ਹੈ। ਪਿੰਟਕਸ ਇਹਦੇ ਵਿੱਚ ਲੰਬੇ ਤਿੰਨ ਤਿੰਨ ਪਾ ਦਿੱਤੇ ਨੇ ਇਸ ਤਰ੍ਹਾਂ, ਲੰਬੇ ਤਿੰਨ ਤਿੰਨ। ਇਹ ਜੋਰਜੱਟ ਦਾ ਸੂਟ ਹੈ ਤੇ ਇਸ ਤਰ੍ਹਾਂ ਆਪਾਂ ਸਿੰਪਲ ਜਿਹੇ ਤਰੀਕੇ ਦੇ ਨਾਲ ਹੀ ਪੌਂਚੇ ਤੇ ਲਾ ਦਿੱਤੀ ਹੈ ਤੇ ਇਹਦੇ ਨਾਲ ਟਾਈ ਡਾਈ ਦੁਪੱਟਾ ਆ। ਇਸ ਤਰ੍ਹਾਂ ਆਪਾਂ ਤਿੰਨ ਰੰਗਾਂ ਦਾ ਕਰਾਇਆ ਹੋਇਆ ਤੇ ਇਹ ਸੂਟ ਹੈ। ਤੇ ਜੇ ਵੀਡੀਓ ਪਸੰਦ ਆਈ ਤੁਹਾਨੂੰ, ਸਾਡੇ ਸੂਟ ਤਿਆਰ ਕੀਤੇ ਹੋਏ ਪਸੰਦ ਆਏ, ਅੱਗੇ ਤੋਂ ਹੋਰ ਵੇਖਣ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰਕੇ ਦੱਸਣਾ ਵੀ ਕਿੱਦਾਂ ਦੇ ਬਣੇ ਨੇ। ਠੀਕ ਹੈ ਜੀ।